ਸੜਕ ਤੇ ਚਲਦੇ ਚਲਦੇ ਜਾ ਰਿਹਾ ਹਾਂ ਮੈਂ, ਆਪਣੀਆਂ ਯਾਦਾਂ ਵਿੱਚ ਗੁੰਮ ਹੋ ਕੇ ਜਾ ਰਿਹਾ ਹਾਂ ਮੈਂ। ਓਸੇ ਸੜਕ ਤੇ, ਓਸੇ ਸੜਕ ਤੇ ਦੇਖਿਆ ਇੱਕ ਭੈੜਾ ਮੰਜ਼ਰ, ਭਰ ਆਇਆ ਹੰਝੂਆਂ ਦੇ ਰੂਪ ਵਿੱਚ ਅੱਖਾਂ ਵਿੱਚ ਸਮੁੰਦਰ। ਕਹਾਣੀ ਉਸ ਮੰਜ਼ਰ ਦੀ, ਕਹਾਣੀ ਉਸ ਮੰਜ਼ਰ ਦੀ ਤੁਹਾਨੂੰ ਸੁਣਾ ਰਿਹਾ ਹਾਂ ਮੈਂ। ਸੜਕ ਤੇ ਚਲਦੇ ਚਲਦੇ ਜਾ ਰਿਹਾ ਹਾਂ ਮੈਂ, ਜਾ ਰਿਹਾ ਹਾਂ ਮੈਂ। ਸੜਕ ਤੇ ਦੇਖਿਆ ਸੱਟ ਖਾਧੇ ਹੋਏ ਜ਼ਖਮੀ ਇੱਕ ਇਨਸਾਨ ਨੂੰ। ਸੜਕ ਤੇ ਦੇਖਿਆ ਸੱਟ ਖਾਧੇ ਹੋਏ ਜ਼ਖਮੀ ਇੱਕ ਇਨਸਾਨ ਨੂੰ। ਆਵਾਜ਼ਾਂ ਲਾ ਰਿਹਾ ਸੀ ਉਹ, ਆਵਾਜ਼ਾਂ ਲਾ ਰਿਹਾ ਸੀ ਉਹ ਦੂਜੇ ਇਨਸਾਨਾਂ ਨੂੰ, ਬਚਾ ਲਓ ਮੈਨੂੰ, ਬਚਾ ਲਓ ਮੈਨੂੰ। ਬਚਾਉਣ ਦੀ ਥਾਂ, ਬਚਾਉਣ ਦੀ ਥਾਂ ਸਾਰਿਆਂ ਦੇ ਨਾਲ ਹੀ ਉਸ ਦੀ ਵੀਡੀਓ ਬਣਾ ਰਿਹਾ ਸੀ ਮੈਂ। ਸੜਕ ਤੇ ਚਲਦੇ ਚਲਦੇ ਜਾ ਰਿਹਾ ਸੀ ਮੈਂ, ਜਾ ਰਿਹਾ ਸੀ ਮੈਂ। ਥੋੜ੍ਹੀ ਜਿਹੀ ਦੂਰੀ ਤੇ, ਥੋੜ੍ਹੀ ਜਿਹੀ ਦੂਰੀ ਤੇ ਇੱਕ ਜ਼ਖਮੀ ਜਾਨਵਰ ਮਿਲਿਆ। ਉਹ ਜਾਨਵਰ ਦਾ ਹਰ ਸਾਥੀ, ਉਹ ਜਾਨਵਰ ਦਾ ਹਰ ਸਾਥੀ ਉਸ ਨੂੰ ਬਚਾਉਣ ਵਾਸਤੇ ਹੀ ਸੀ ਉੱਥੇ ਖੜ੍ਹਿਆ। ਇਹ ਦੇਖ ਕੇ, ਇਹ ਦੇਖ ਕੇ ਝੁਕੀਆਂ ਹੋਈਆਂ ਅੱਖਾਂ ਨਾਲ ਉਹਨਾਂ ਨੂੰ ਦੇਖੀ ਜਾ ਰਿਹਾ ਹਾਂ ਮੈਂ। ਸੜਕ ਤੇ ਚਲਦੇ ਚਲਦੇ ਜਾ ਰਿਹਾ ਹਾਂ ਮੈਂ, ਜਾ ਰਿਹਾ ਹਾਂ ਮੈਂ। ਇਹ ਦੇਖ ਕੇ ਲੱਗਿਆ, ਇਹ ਦੇਖ ਕੇ ਲੱਗਿਆ, ਜਾਨਵਰ ਹਾਂ ਜਾਂ ਇਨਸਾਨ? ਫਿਰ ਅੱਗੇ ਤੁਰਿਆ, ਫਿਰ ਅੱਗੇ ਤੁਰਿਆ, ਜਾਨਵਰ ਤਾਂ ਨਹੀਂ, ਹਾਂ ਤਾਂ ਇਨਸਾਨ। ਉਸ ਸਮੇਂ ਤੋਂ ਹੀ, ਉਸ ਸਮੇਂ ਤੋਂ ਹੀ ਉਹ ਜਾਂ ਅਸੀਂ, ਸੱਚਾ ਕੌਣ, ਇਹੀ ਸੋਚੀ ਜਾ ਰਿਹਾ ਹਾਂ ਮੈਂ। ਸੜਕ ਤੇ ਚਲਦੇ ਚਲਦੇ ਜਾ ਰਿਹਾ ਹਾਂ ਮੈਂ, ਆਪਣੀਆਂ ਯਾਦਾਂ ਵਿੱਚ ਗੁੰਮ ਹੋਇਆ ਜਾ ਰਿਹਾ ਹਾਂ ਮੈਂ, ਜਾ ਰਿਹਾ ਹਾਂ ਮੈਂ।